ਇਹ ਕਿਤੇ ਐਵੇਂ ਨਹੀਂ ਜੁੜੇ ਹੋਏ, ਕਈ ਜਨਮਾਂ ਦਾ ਸੰਬੰਧ ਹੈ ਸਾਡਾ। ਮਹਾਂਪੁਰਖਾਂ ਦਾ ਸੰਗਤ ਨਾਲ ਕਿਉਂ ਪਿਆਰ ਹੈ? ਸੌ ਸਾਲ ਕੋਈ ਤਪ ਕਰਦਾ, ਸੰਗਤ ਅੱਜ ਵੀ ਰੋਂਦੀ ਹੈ ਵੀ ਕਿੱਥੇ ਚਲੇ ਗਏ। ਸ਼ਾਮ ਨੂੰ ਮਹਾਂਪੁਰਖ ਡਿਊਟੀ ਲਾ ਕੇ ਗਏ ਸੀ, ਨੀਲੇ ਭਵਨ ਦੇ ਕੋਲ ਗੱਡੀ ਖੜਾਈ, ਉੱਥੇ ਇੱਕ ਸਿੰਘ ਆਇਆ, ਪੰਜ ਮਾਲਾ ਮੂਲ ਮੰਤਰ ਦੀਆਂ ਕਰੋ। ਹੁਣ ਦੁਨੀਆ ਵੱਲ ਦੇਖੀਏ, ਦੀਵਾ ਬੁਝਿਆ ਪਿਆ, ਦੁਨੀਆ ਦੇ ਜਿੰਨੇ ਪਦਾਰਥ ਉਹ ਸਭ ਝੋਲੀ ਪੈ ਜਾਂਦੇ। ਕਿਸੇ ਪੀਰ ਫਕੀਰ ਨਾਲ ਕੋਈ ਜੁੜਿਆ, ਜੇ ਕਿਤੇ ਦੋਸਤੀ ਯਾਰੀ ਪਾਉਣੀ ਹੈ ਫਿਰ ਸਿੱਧੀ ਪ੍ਰਧਾਨ ਮੰਤਰੀ ਨਾਲ ਪਾਵੇ। ਇਹ ਜਿਹੜੇ ਦੇਵਤੇ ਨੇ ਵੀ ਭੈ 'ਚ ਰਹਿੰਦੇ, ਜਿੰਨਾ ਸੁੱਖ ਇਹਨੂੰ ਹੈ ਨਾ, ਦੁਨੀਆ ਦੇ ਕਿਸੇ ਨੂੰ ਸੁੱਖ ਨਹੀਂ ਹੈ। ਗੁਰੂ ਨਾਨਕ ਸਾਹਿਬ ਨੇ ਅੰਮ੍ਰਿਤ ਦਾ ਪਿਆਲਾ ਪੀਤਾ। ਕਬੀਰ ਸਾਹਿਬ ਕਹਿੰਦੇ ਪੰਜ ਛੇ ਮਿੰਟ ਜੇ ਸ਼ਬਦ ਵੀ ਸੁਣ ਲਿਆ ਨਾ ਸਤਸੰਗ 'ਚ ਬਹਿ ਕੇ, ਆਪਣੇ ਨਾਲੋਂ ਤਾਂ ਅੰਗਰੇਜ਼ ਅੱਗੇ ਲੰਘ ਗਏ। ਨਾਮ ਦਾ ਤਾਂ ਇੰਨਾ ਪ੍ਰਤਾਪ ਹੈ, ਤੁਸੀਂ ਭਾਵੇਂ ਪਾਣੀ ਤੇ ਤੁਰ ਲਓ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਬਹੁਤ ਹੀ ਵੱਡੇ ਭਾਗ ਸਤਿਗੁਰਾਂ ਦੀ ਅਪਾਰ ਰਹਿਮਤ ਕਿਰਪਾ ਬਖਸ਼ਿਸ਼ ਹੋਈ ਹੈ। ਇੱਕ ਘੜੀ ਦਾ ਸਤਸੰਗ ਦਾ ਸਮਾਂ ਪ੍ਰਾਪਤ ਹੋਇਆ। ਬਿਆਸ ਤੋਂ ਸੰਗਤ ਆ ਗਈ, ਦੇਖ ਲਓ, ਸਾਢੇ ਅੱਠ ਪਹੁੰਚ ਗਏ ਸੀ ਇਹ ਜਥੇਦਾਰ ਗੁਰਮੀਤ ਸਿੰਘ ਬਿਆਸ ਵਾਲੇ। ਇਹ ਕਿਤੇ ਐਵੇਂ ਨਹੀਂ ਜੁੜੇ ਹੋਏ, ਕਈ ਜਨਮਾਂ ਦਾ ਸੰਬੰਧ ਹੈ ਸਾਡਾ, ਕਈ ਜਨਮਾਂ ਦਾ। ਵੱਡੇ ਮਹਾਰਾਜ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਜਿਹੜੀ ਸੰਗਤ ਹੁੰਦੀ ਹੈ ਨਾ, ਸੰਗਤ ਰਿਸ਼ਤੇਦਾਰ ਪਰਿਵਾਰ ਨਾਲੋਂ ਵੀ ਜ਼ਿਆਦਾ ਇਹਦਾ ਮੋਹ ਹੁੰਦਾ, ਪਿਆਰ। ਮਹਾਂਪੁਰਖਾਂ ਦਾ ਸੰਗਤ ਨਾਲ ਕਿਉਂ ਪਿਆਰ ਹੈ? ਵੱਡੇ ਮਹਾਰਾਜ ਜੀ ਕਹਿੰਦੇ ਕਿਤੇ ਮੋਹ ਐਵੇਂ ਨਹੀਂ ਬਣਦਾ ਪਿਆਰ, ਇਹ ਕਈ ਜਨਮਾਂ ਦੇ ਇਕੱਠੇ ਹੀ ਚਲੇ ਆ ਰਹੇ ਆ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਐਵੇਂ ਨਹੀਂ ਮੋਹ ਪਿਆਰ ਬਣਦਾ, ਕਈ ਜਨਮਾਂ ਦੇ ਇਕੱਠੇ ਆ ਰਹੇ ਆ। ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਆਸਣ ਤੇ ਬੈਠਦੇ ਸੀ, ਉਸ ਵੇਲੇ ਵੀ ਆਪਾਂ ਸਾਰੇ ਹੈ ਸੀ। ਗੁਰੂ ਪੰਚਮ ਪਾਤਸ਼ਾਹ ਦੇ ਵੇਲੇ ਵੀ ਹੈ ਸੀ, ਗੁਰੂ ਨਾਨਕ ਸਾਹਿਬ ਦੇ ਵੇਲੇ ਵੀ ਆਪਾਂ ਉਹਨਾਂ ਦੇ ਨਾਲ ਹੀ ਸੀ। ਬਸ ਇਹ ਵੀ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣੇ ਮੂਲ ਨੂੰ ਪਛਾਣਨ ਦੀ ਲੋੜ ਹੈ ਵੀ ਆਪਾਂ ਸੰਸਾਰ ਤੇ ਕੀ ਕਰਨ ਵਾਸਤੇ ਆਏ ਹਾਂ ਤੇ ਕਰ ਕੀ ਰਹੇ ਹਾਂ, ਇਹ ਸਮਝਣ ਦੀ ਲੋੜ ਹੈ। ਮਹਾਰਾਜ ਦੇ ਨਾਲ ਸ਼ੁਰੂ ਤੋਂ ਆਪਾਂ ਚੱਲਦੇ ਆ ਰਹੇ ਹਾਂ। ਇੱਕ ਸਰੀਰ ਬਦਲਦੇ ਨੇ, ਜੋਤ ਉਹੀ ਹੈ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਫਿਰ ਜਿਹੜੇ ਮਹਾਂਪੁਰਖਾਂ ਨਾਲ ਕੋਈ ਜੁੜਦਾ ਨਾ, ਕਿਸੇ ਵੀ ਮਹਾਂਪੁਰਖ ਨਾਲ ਕੋਈ ਜੁੜਿਆ ਹੋਵੇ, ਮਹਾਂਪੁਰਖ ਨੇ ਜੋੜਨਾ ਕਿੱਥੇ ਆ? ਗੁਰੂ ਨਾਨਕ ਸਾਹਿਬ ਦੇ ਨਾਲ। ਫਰਕ ਨਹੀਂ ਕੋਈ ਰਹਿ ਜਾਂਦਾ। ਜਿਹੜੀ ਪਰਮੇਸ਼ਰ ਦੀ ਵਡਿਆਈ ਆ, ਉਹੀ ਗੁਰੂ ਦੀ ਵਡਿਆਈ ਹੈ। ਜਿਹੜੀ ਗੁਰੂ ਦੀ ਵਡਿਆਈ ਹੈ, ਉਹ ਮਹਾਂਪੁਰਖਾਂ ਦੀ ਵਡਿਆਈ ਹੈ।
ਤਿੰਨਾਂ 'ਚ ਫਰਕ ਨਹੀਂ ਕੋਈ। ਮੁਕਤੀ ਦੇਣੀ ਹੈ ਪਰਮੇਸ਼ਰ ਨੇ, ਗੁਰੂ ਨੇ, ਮੁਕਤੀ ਤਾਂ ਗੁਰੂ ਨਾਨਕ ਸਾਹਿਬ ਨੇ ਦੇਣੀ ਹੈ, ਪਰ ਜਿਹੜਾ ਜੋੜਨਹਾਰਾ ਸੰਤ ਨਾਨਕ ਪਾਦਰ ਪਧਰੋ, ਸੰਤਾਂ ਤੋਂ ਬਿਨਾਂ ਜੋੜਨਾ ਬੜਾ ਔਖਾ। ਧੁਰ ਤੋਂ ਹੀ ਲਿਖਿਆ ਜਾਂਦਾ ਵੀ ਇਹ ਮਹਾਂਪੁਰਖ ਨਾਲ ਜੁੜ ਕੇ ਤੇਰਾ ਉਧਾਰ ਹੋਏਗਾ। ਕਿੰਨੇ ਵੀ ਮਹਾਂਪੁਰਖਾਂ ਨੂੰ ਮਿਲ ਲਓ, ਜਿੱਥੇ ਤੁਸੀਂ ਜੁੜਨਾ ਨਾ ਉੱਥੇ ਜਾ ਕੇ ਮਨ ਟਿਕ ਜਾਂਦਾ, ਮਨ ਅੰਦਰੋਂ ਆਵਾਜ਼ ਦਿੰਦਾ ਵੀ ਹੁਣ ਟਿਕਾਣੇ ਤੇ ਪਹੁੰਚ ਗਏ। ਮਹਾਂਪੁਰਖ ਸਾਰੇ ਹੀ ਚੰਗੇ ਨੇ, ਪਰਮੇਸ਼ਰ ਨੇ ਡਿਊਟੀ ਲਾਈ ਹੈ ਨਾਮ ਜਪਾਉਣ ਦੀ। ਇੱਕ ਮਹਾਂਪੁਰਖ ਤਾਂ ਸਾਰੀ ਸੰਗਤ ਨੂੰ ਸੰਭਾਲ ਨਹੀਂ ਸਕਦਾ। ਵੱਖੋ ਵੱਖਰੇ ਇਲਾਕਿਆਂ ਵਿੱਚ ਵੱਖੋ ਵੱਖਰੇ ਸਮੇਂ ਤੇ ਡਿਊਟੀਆਂ ਲੱਗਦੀਆਂ ਮਹਾਂਪੁਰਖਾਂ ਦੀਆਂ, ਲੱਗਦੀਆਂ ਰਹਿਣਗੀਆਂ। ਆਪਾਂ ਜੁੜਨਾ ਗੁਰੂ ਨਾਨਕ ਸਾਹਿਬ ਦੇ ਨਾਲ ਹੈ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਇਹ ਜਿਹੜਾ ਸਤਸੰਗ ਇਹ ਭਾਗਾਂ ਨਾਲ ਮਿਲਦਾ, ਕਿਤੇ ਐਵੇਂ ਨਹੀਂ ਮਿਲਦਾ। ਮੈਂ ਕਹਿ ਰਿਹਾ ਸੀ ਵੀ ਦੇਖੋ ਬਿਆਸ ਤੋਂ ਸੰਗਤ ਪਹੁੰਚ ਗਈ, ਲੁਧਿਆਣੇ ਤੋਂ ਸੰਗਤ ਪਹੁੰਚ ਗਈ, ਕਿੱਥੋਂ ਕਿੱਥੋਂ ਸੰਗਤ ਆ ਗਈ। ਇਹ ਪਿਆਰ ਦੀ ਖੇਡ ਹੈ ਸਾਰੀ, ਭਾਗਾਂ ਦੀ ਗੱਲ ਹੈ ਇਹ। ਚੰਗੇ ਭਾਗਾਂ ਨਾਲ ਮਹਾਂਪੁਰਖ ਮਿਲਦੇ, ਭਾਗ ਉਹਨਾਂ ਦੇ ਚੰਗੇ ਜਿਨ੍ਹਾਂ ਨੂੰ ਹੰਸਾਲੀ ਵਾਲੇ ਮਹਾਂਪੁਰਖ ਮਿਲੇ, ਉਹਨਾਂ ਦੇ ਭਾਗ ਚੰਗੇ ਜਿਨ੍ਹਾਂ ਨੂੰ ਬਾਬਾ ਰਾਮ ਸਿੰਘ ਗੰਡੂਆਂ ਵਾਲੇ ਮਿਲੇ। ਬ੍ਰਹਮ ਗਿਆਨੀ ਸੰਗਤ ਅੱਜ ਵੀ ਰੋਂਦੀ ਹੈ ਵੀ ਕਿੱਥੇ ਚਲੇ ਗਏ। ਸ਼ਾਮ ਨੂੰ ਮਹਾਂਪੁਰਖ ਡਿਊਟੀ ਲਾ ਕੇ ਗਏ ਸੀ ਵੀ ਹਰ ਰੋਜ਼ ਬਾਂਦਰਾਂ ਨੂੰ ਕੁਛ ਨਾ ਕੁਛ, ਭਾਵੇਂ ਸੇਬ ਪਾ ਕੇ ਆਓ, ਕੇਲੇ ਪਾ ਕੇ ਆਓ, ਕਿਤੇ ਬ੍ਰੈਡ ਛਕਾ ਕੇ ਆਓ ਇਹਨਾਂ ਨੂੰ। ਇਹ ਭਾਗ ਭਾਗਾਂ ਨਾਲ ਸੇਵਾ ਮਿਲਦੀ ਹੈ। ਜਦ ਤੱਕ ਬੰਦੇ ਦੇ ਮਨ 'ਚ ਦਇਆ ਨਹੀਂ, ਉਦ ਤੱਕ ਇਹ ਸੇਵਾ ਨਹੀਂ ਹੁੰਦੀ ਲੰਗਰ ਦੀ। ਨੀਲੇ ਭਵਨ ਦੇ ਕੋਲ ਗੱਡੀ ਖੜਾਈ, ਉੱਥੇ ਇੱਕ ਸਿੰਘ ਆਇਆ, ਹੱਥ ਫੜਿਆ ਉਹਨੇ, ਹੱਥ ਫੜ ਕੇ ਕਹਿੰਦਾ ਮਹਾਰਾਜ ਆ ਜਾਓ। ਮੈਂ ਕਿਹਾ ਪਤਾ ਨਹੀਂ ਕਿੱਥੇ ਲੈ ਕੇ ਚੱਲਿਆ ਇਹ। ਸ਼ੋਰੂਮ ਦੇ ਵਿੱਚ ਲੈ ਗਿਆ। ਕਹਿੰਦਾ ਮਹਾਰਾਜ, ਬਾਬਾ ਰਾਮ ਸਿੰਘ ਗੰਡੂ ਵਾਲਿਆਂ ਨੂੰ ਪੁੱਛਿਆ ਸੀ ਵੀ ਮਹਾਰਾਜ ਸ਼ੋਰੂਮ ਪਾ ਲਈਏ, ਦੁਕਾਨ ਪਾ ਲਈਏ ਕੱਪੜੇ ਦੀ। ਕਹਿੰਦੇ ਉਹਨਾਂ ਤਿੰਨ ਵਾਰੀ ਕਿਹਾ, ਕਹਿੰਦਾ ਪਾ ਲਓ ਪਾ ਲਓ ਪਾ ਲਓ ਪਾ ਲਓ, ਕਹਿੰਦੇ ਤਿੰਨ ਵਾਰੀ ਕਿਹਾ। ਪਰ ਮਹਾਰਾਜ ਅੱਜ ਕਿਰਪਾ ਬਹੁਤ ਹੈ, ਉਹਨਾਂ ਨੇ ਤਰੱਕੀ ਬੜੀ ਦੇਤੀ, ਅੱਜ ਉਹ ਹੈ ਹੀ ਨਹੀਂ। ਫਿਰ ਕਹਿੰਦਾ ਕਹਿੰਦਾ ਮਹਾਰਾਜ ਚਲੋ ਤੁਸੀਂ ਤਾਂ ਮਿਲ ਗਏ, ਤੁਸੀਂ ਚਰਨ ਪਾਓ। ਇੰਨਾ ਪਿਆਰ ਕੀਤਾ, ਇੰਨਾ ਭਰੋਸਾ ਉਹਨੂੰ ਮਹਾਂਪੁਰਖਾਂ ਤੇ ਵਿਸ਼ਵਾਸ, ਇਹਨਾਂ ਮਹਾਰਾਜ ਉਹਨਾਂ ਦੇ ਬਚਨ ਨੇ। ਮੈਂ ਕਿਹਾ ਭਾਈ ਜਿਹੜਾ ਤੇਰਾ ਭਰੋਸਾ ਤੇ ਪ੍ਰੇਮ ਹੈ ਨਾ, ਇਹਨੇ ਤੈਨੂੰ ਤਰੱਕੀ ਦਿਵਾਣੀ ਹੈ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਤੇਰਾ ਪ੍ਰੇਮ ਬਹੁਤ ਹੈ, ਭਰੋਸਾ। ਲਓ ਬੜਾ ਉਹਨੇ ਬਹੁਤ ਪਿਆਰ ਦਿੱਤਾ।
ਮੈਂ ਕਿਹਾ ਭਾਈ ਮਹਾਂਪੁਰਖ ਸਾਰੇ ਹੀ ਚੰਗੇ ਨੇ, ਜਿਹੜੇ ਜੋੜਦੇ ਨੇ ਨਾ ਸਭ ਚੰਗੇ ਨੇ। ਗੱਲ ਆ ਤੁਹਾਡੇ ਵਿਸ਼ਵਾਸ ਦੀ। ਜਿੰਨਾ ਮਹਾ ਜਿਹੜੇ ਮਹਾਂਪੁਰਖਾਂ ਨਾਲ ਜੁੜ ਗਏ, ਜਿੰਨਾ ਤੁਸੀਂ ਉਹਨਾਂ ਤੇ ਵਿਸ਼ਵਾਸ ਕਰੋਗੇ, ਭਰੋਸਾ ਕਰੋਗੇ, ਰੱਬ ਦੀ ਓਨੀ ਕਿਰਪਾ ਹੋਣੀ ਹੈ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਕੋ ਮਿੱਤਰ ਵਿਚੋਲਿਆਂ ਤੋਂ ਬਿਨਾਂ ਕੰਮ ਨਹੀਂ ਬਣਦਾ। ਜਦ ਤੱਕ ਕੋਈ ਸਾਧੂ ਨਹੀਂ ਮਿਲਦਾ, ਕੋਈ ਸੰਤ ਨਹੀਂ ਮਿਲਦਾ ਪਰਮੇਸ਼ਰ ਨਾਲ ਜੋੜਨ ਵਾਲਾ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਗਲ ਦਾ ਹਾਰ ਕਿਹਾ ਕਿਹਨਾਂ ਨੂੰ? ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਨੂੰ, ਸੰਤ ਅਜੀਤ ਸਿੰਘ ਹੰਸਾਲੀ ਵਾਲਿਆਂ ਨੂੰ, ਸੰਤ ਬਾਬਾ ਰਾਮ ਸਿੰਘ ਗੜੂਆਂ ਵਾਲਿਆਂ ਨੂੰ, ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ ਤਪਾ ਦਰਾਜ ਮੋਹਾਲੀ ਵਾਲੇ, ਐਸੇ ਮਹਾਂਪੁਰਖ। ਇੰਨਾ ਤਪ ਕੀਤਾ ਸਰੀਰ ਵੀ ਸੁੱਕ ਗਿਆ ਸੀ ਸੰਗਤਾਂ ਦੇ ਭਲੇ ਵਾਸਤੇ, ਵੀ ਸੰਗਤਾਂ ਦਾ ਭਲਾ ਹੋ ਜੇ। ਸੰਗਤਾਂ ਦਾ ਪਿਆਰ ਹੁੰਦਾ। ਸਾਧ ਸੰਗਤ ਕਿਸੇ ਵੀ ਮਹਾਂਪੁਰਖ ਨਾਲ ਜੁੜੇ ਹੋ, ਉਹਦਾ ਕਹਿਣਾ ਮੰਨੋ, ਬਾਬੇ ਨਾਨਕ ਨਾਲ ਜੁੜੋ। ਜੇ ਮਹਾਂਪੁਰਖਾਂ ਨੇ ਕਿਹਾ ਵੀ ਪੰਜ ਮਾਲਾ ਮੂਲ ਮੰਤਰ ਦੀਆਂ ਕਰੋ ਤਾਂ ਪੰਜ ਮਾਲਾ ਮੂਲ ਮੰਤਰ ਦੀਆਂ ਕਰੋ। ਜਿੰਨਾ ਜੇ ਕਿਹਾ ਵੀ ਦੋ ਮਾਲਾ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਛੰਦਾ, ਇਹਦੀਆਂ ਸ਼ਬਦ ਦੀਆਂ ਤਾਂ ਦੋ ਮਾਲਾ ਹੀ ਕਰੋ, ਤੀਜੀ ਨਾ ਕਰੋ। ਕਹਿਣਾ ਮੰਨੋ। ਜਿਹੜਾ ਤੁਹਾਡਾ ਸੱਤ ਬਚਨ ਆ, ਸੱਤ ਬਚਨ ਸਾਧੂ ਉਪਦੇਸ਼, ਇਹ ਉਪਦੇਸ਼ ਹੁੰਦਾ। ਸਾਧ ਸੰਗਤ ਜਿਨ੍ਹਾਂ ਨੇ ਸੱਤ ਬਚਨ ਕਮਾ ਲਿਆ, ਪਰਮੇਸ਼ਰ ਨਾਲ ਮਿਲਾਪ ਜਲਦੀ ਹੋ ਜਾਂਦਾ। ਗੱਜ ਕੇ ਆਖੋ ਸਤਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਗੁਰੂ ਗ੍ਰੰਥ ਸਾਹਿਬ 'ਚ ਪਰਮੇਸ਼ਰ ਦਾ ਰੂਪ ਥੋੜ੍ਹਾ ਥੋੜ੍ਹਾ ਹੈ ਤਾਂ ਉਹ ਜੋਤ ਰੂਪ ਹੈ, ਪਰ ਜਦੋਂ ਸਰਗੁਣ ਰੂਪ ਧਾਰਦਾ ਫਿਰ ਸੋਹਣਾ ਬਹੁਤ ਹੈ। ਸੋਹਣਾ ਨੱਕ ਜਿਨ ਲੰਮੜੇ ਬਾਲਾ, ਲੰਮੇ ਲੰਮੇ ਵਾਲ ਨੇ ਉਹਦੇ, ਸੁਨਹਿਰੀ ਸੋਨੇ ਰੰਗੇ ਵਾਲ, ਤਿੱਖਾ ਨੱਕ ਹੈ, ਸੋਹਣਾ ਨੱਕ। ਵਿਸ਼ਨੂੰ ਮਹਾਰਾਜ ਦਾ ਨੱਕ ਤਿੱਖਾ, ਸੋਨੇ ਦਾ ਸਰੀਰ ਹੈ। ਕਿਤੇ ਉਹਨਾਂ ਦਾ ਨੀਲਾ ਰੰਗ ਵੀ ਲਿਖਿਆ, ਨੀਲ ਕੰਠ ਨਰ ਹਰ ਨਾਰਾਇਣ ਨੀਲ ਬਸਨ ਬਨਵਾਰੀ। ਜਦੋਂ ਮਹਾਰਾਜ ਹੱਸਦੇ ਨਾ, ਜੇ ਹੱਸਦੇ ਦੇਖ ਲਈਏ ਕਿਤੇ ਬੰਦਾ ਦੁਨੀਆ ਵੱਲ ਝਾਕਦਾ ਵੀ ਨਹੀਂ, ਦੁਨੀਆ ਭੁੱਲ ਜਾਂਦੀ ਹੈ। ਇੰਨਾ ਮਹਾਰਾਜ ਹੱਸਦੇ ਨੇ, ਖੁਸ਼ ਰਹਿੰਦੇ।